ਹਾਂਜੀ, ਪਰ ਡਾਕਟਰ ਗਾਂਧੀ ਨੇ ਕਾਂਗਰਸ ਜੁਆਇਨ ਕਰ ਲਈ, ਕਿਸ ਤਰ੍ਹਾਂ ਦੇਖਦੇ ਹੋ?
ਡਾਕਟਰ ਗਾਂਧੀ ਦੇ ਕਾਂਗਰਸ ਆਉਣ 'ਤੇ ਅਸੀਂ ਸਾਰੇ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪੁਰਾਣੇ ਸਾਰੇ ਸਾਥੀਆਂ, ਮੈਂਬਰਾਂ ਔਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਵੀ ਪੁਰਾਣੇ ਅਹੁਦੇਦਾਰ ਸਾਡੇ ਤ੍ਰਿਵੇਦੀ ਸਾਹਿਬ, ਦੀਵਾਨ ਸਾਹਿਬ, ਹੋਰ ਸਾਰੇ ਬੈਠੇ ਹੈ। ਅਸੀਂ ਉਹਨਾਂ ਦਾ ਕਾਂਗਰਸ ਆਉਣ ਦੇ ਉੱਤੇ ਸਵਾਗਤ ਕਰਦੇ ਹਾਂ ਔਰ ਕਾਂਗਰਸ ਹਾਈ ਕਮਾਨ ਦਾ ਵੀ ਅਸੀਂ ਬੜਾ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਬੜਾ ਪੜ੍ਹੇ ਲਿਖੇ, ਸੂਝਵਾਨ, ਡਾਕਟਰੀ ਪੇਸ਼ੇ ਦੇ ਇਨਸਾਨ ਨੂੰ, ਸਾਬਕਾ ਮੈਂਬਰ ਪਾਰਲੀਮੈਂਟ ਪਟਿਆਲੇ ਤੋਂ, ਉਹਨਾਂ ਨੂੰ ਕਾਂਗਰਸ ਜੁਆਇਨ ਕਰਾਇਆ। ਇਹਦੇ ਨਾਲ ਸਾਨੂੰ, ਕਾਂਗਰਸ ਨੂੰ, ਕਾਂਗਰਸ ਪਾਰਟੀ ਨੂੰ, ਇੱਕ ਸੁਸਾਇਟੀ ਨੂੰ ਬਹੁਤ ਅੱਛਾ ਬਲ ਮਿਲੇਗਾ।
ਟਿਕਟ ਵਗੈਰਾ ਕਦੋਂ ਅਨਾਉਂਸ ਹੋ ਜੂਗੀ?
ਟਿਕਟ ਦੇਖੋ, ਕਾਂਗਰਸ ਕਮੇਟੀ, ਆਲ ਇੰਡੀਆ ਕਾਂਗਰਸ ਕਮੇਟੀ ਜਿਹੜੀ ਹਾਈ ਕਮਾਨ ਹੈ, ਉਹਨਾਂ ਨੇ ਦੇਣੀ ਹੈ। ਅੱਜ ਦੇਣ, ਕੱਲ੍ਹ ਨੂੰ ਦੇਣ, ਉਹ ਡਿਸਾਈਡ ਉਹਨਾਂ ਨੇ ਕਰਨਾ। ਜਿਹੜਾ ਵੀ ਕੈਂਡੀਡੇਟ ਦੇਣਗੇ ਕਾਂਗਰਸ ਕਮੇਟੀ, ਆਲ ਇੰਡੀਆ ਕਾਂਗਰਸ ਕਮੇਟੀ ਦੇ ਹਾਈ ਕਮਾਨ, ਅਸੀਂ ਉਹਦਾ welcome ਕਰਾਂਗੇ।
ਪਹਿਲਾਂ ਡਾਕਟਰ ਗਾਂਧੀ ਸੀਗੇ, ਕਾਂਗਰਸ ਨੂੰ ਗਾਲਾਂ ਕੱਢਦੇ ਸੀ, ਪੂਰਾ ਚੰਗਾ ਬੋਲ ਮਾੜਾ ਬੋਲਦੇ ਸੀ, ਹੁਣ ਹੀ ਤੁਸੀਂ ਆਪਣੀ ਪਾਰਟੀ ਜੁਆਇਨ ਕਰ ਲਿਆ, ਫਰਕ ਨਹੀਂ ਪਊਗਾ ਕੁਛ?
ਨਹੀਂ, ਅਸੀਂ ਜਿੱਥੋਂ ਤੱਕ ਸਵਾਲ ਹੈਗਾ ਗਾਲਾਂ ਕੱਢਣ ਦਾ, ਕੋਈ ਵੀ ਪਾਰਟੀ ਕਿਸੇ ਵੀ ਬੰਦੇ ਨੂੰ ਚੰਗਾ ਮਾੜਾ ਸਮਾਂ ਆਉਣ 'ਤੇ ਕਹਿੰਦੀ ਹੈ। ਹੁਣ ਅੱਛਾ ਸਮਾਂ ਕਾਂਗਰਸ ਪਾਰਟੀ ਦਾ ਆ ਰਿਹਾ ਹੈ, ਇਸ ਕਰਕੇ ਡਾਕਟਰ ਗਾਂਧੀ ਜੇ ਸਾਡੀ ਕਾਂਗਰਸ ਪਾਰਟੀ 'ਚ ਉਹਨਾਂ ਨੇ ਜੁਆਇਨ ਕੀਤੀ ਹੈ, ਅਸੀਂ ਉਹਨਾਂ ਨੂੰ ਵਾਰੀ ਵਾਰ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਤੇ ਅਸੀਂ ਆਪਣੀ ਹਾਈ ਕਮਾਨ ਦਾ ਧੰਨਵਾਦ ਵੀ ਕਰਦੇ ਹਾਂ।
ਐਮਪੀ ਲੜਦੇ, ਕਿਵੇਂ ਦਾ ਸਪੋਰਟ ਹੋਊਗਾ, ਸਮਰਥਨ ਹੋਊਗਾ ਤੁਹਾਡਾ, ਕਿਵੇਂ ਰਹੂਗਾ?
ਹਾਂਜੀ।
ਐਮਪੀ ਦੇ ਟਿਕਟ ਮਿਲੀ ਹੈ, ਕਿਵੇਂ ਦਾ ਸਾਥ ਹੋਊਗਾ ਤੁਹਾਡੇ ਵੱਲੋਂ?
ਨਹੀਂ, ਸਾਡੇ ਵੱਲੋਂ ਅਸੀਂ ਸਾਰੇ ਕਾਂਗਰਸਮੈਨ ਹੈ ਜੀ। ਡਾਕਟਰ ਗਾਂਧੀ ਕੀ, ਕੋਈ ਵੀ ਕੈਂਡੀਡੇਟ ਆਵੇ, ਡਾਕਟਰ ਗਾਂਧੀ ਨੂੰ ਵੀ ਅਸੀਂ ਪੂਰਾ ਸਹਿਯੋਗ ਦੇਵਾਂਗੇ। ਪੂਰਾ ਕੰਮ ਡੋਰ ਟੂ ਡੋਰ ਸਾਰੇ ਪਟਿਆਲੇ ਸ਼ਹਿਰ ਦੇ ਵਿੱਚ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ। ਪਟਿਆਲੇ ਸ਼ਹਿਰ ਤੋਂ, ਪਟਿਆਲਾ 1 ਤੋਂ ਅਸੀਂ ਉਹਨਾਂ ਨੂੰ ਜਿੱਤ ਦਵਾ ਕੇ ਭੇਜਾਂਗੇ।
ਬੀਤੇ ਦਿਨ ਹਰਦਿਆਲ ਕੰਬੋਜ ਦਾ ਬਿਆਨ ਆਇਆ ਸੀ ਵੀ ਡਾਕਟਰ ਗਾਂਧੀ ਨੂੰ ਟਿਕਟ ਨਹੀਂ ਮਿਲਣੀ ਚਾਹੀਦੀ, ਉਹ ਪਹਿਲਾਂ ਕਦੇ ਕਾਂਗਰਸ ਦੇ ਵਿੱਚ ਮਿਲੇ ਨਾ, ਉਹਨੂੰ ਵੀ ਪਾਰਲੀਮੈਂਟ ਨੂੰ ਟਿਕਟ ਕਿਉਂ ਦੇ ਰਹੇ?
ਚਲੋ, ਕੰਬੋਜ ਸਾਹਿਬ ਦੀ ਉਹਨਾਂ ਦੀ ਆਪਣੀ ਸੋਚ ਹੈ, ਵੱਡੇ ਲੀਡਰ ਨੇ, ਉਹਨਾਂ ਦਾ ਆਪਣਾ ਸਿਸਟਮ ਹੈ, ਉਹਨਾਂ ਬਾਰੇ ਮੈਂ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ।